ਸੋਲਾਂ ਸੌ ਕਰੋੜ ਦੀ ਗੱਲ ਕੀਤੀ, ਉਹਦੇ ਚੋਂ ਦੋ ਸੌ ਚਾਰ ਸੌ ਬਿਆਸੀ ਕਰੋੜ ਰੁਪਇਆ ਆਉਣਾ ਜੀ, ਜੋ ਆਮ ਤੌਰ ਤੇ ਆਉਂਦਾ ਹੈ ਹਰ ਵਾਰ। ਉਹਦੇ ਦੋ ਕਿਸ਼ਤਾਂ ਚ ਆਉਂਦਾ, ਦੋ ਸੌ ਇਕਤਾਲੀ, ਦੋ ਸੌ ਇਕਤਾਲੀ। ਅਕਤੂਬਰ ਚ ਆਉਣੀ ਸੀ, ਇੱਕ ਅਕਤੂਬਰ ਨੂੰ ਕਿਸ਼ਤ ਆਉਣੀ ਸੀ, ਉਹਨੂੰ ਦਸ ਦਿਨ ਪਹਿਲਾਂ ਕਰ ਲਿਆ ਜੀ ਉਸ ਕਿਸ਼ਤ ਨੂੰ। ਦੋ ਸੌ ਇਕਤਾਲੀ ਕਰੋੜ ਰੁਪਇਆ ਭੇਜ ਕੇ ਕਹਿੰਦੇ ਸੋਲਾਂ ਸੌ ਕਰੋੜ ਚੋਂ ਕੱਟ ਲਿਓ ਇਹ। ਲਓ, ਉਹ ਤਾਂ ਸਪੈਸ਼ਲ ਕਰਕੇ ਗਏ ਸੀ ਅਨਾਉਂਸ, ਉਹਦੇ ਚ ਪਾਈ ਜਾਂਦੇ ਆ ਹੁਣ। ਇਧਰੋਂ ਇਧਰੋਂ ਉਧਰੋਂ ਜਿਹੜੇ ਸਕੀਮਾਂ ਦੇ ਪੈਸੇ ਵੈਸੇ ਵੀ ਆਉਣੇ ਸੀ ਜੇ ਹੜ੍ਹ ਨਾ ਆਉਂਦੇ, ਤਾਂ ਬੀਜੇਪੀ ਕੀ ਕਰ ਰਹੀ ਹੈ ਕਿ ਉਹਨਾਂ ਪੈਸਿਆਂ ਨੂੰ ਸੋਲਾਂ ਸੌ ਕਰੋੜ ਚੋਂ ਕੱਟ ਲਓ ਜੀ। ਹੱਦ ਹੈ। ਉੱਥੇ ਬਿਹਾਰ 'ਚ ਲਓ ਜੀ ਲੁਟਾ ਦਾਂ, ਕਿੰਨੇ ਪੈਸੇ ਚਾਹੀਦੇ ਆ, ਦੇ ਦੇ ਲਓ ਜੀ। ਮਤਲਬ ਜਿੱਥੇ ਚਾਹੀਦੇ ਆ ਉੱਥੇ ਦੇ ਦਿਓ ਜੀ, ਨਹੀਂ ਦੇਣਾ। ਇੱਥੇ ਇੱਥੇ ਨਕਲੀ ਵਿਧਾਨ ਸਭਾ ਲਾ ਲਈ ਆਪਦੀ। ਛੋਟੇ ਹੁੰਦੇ ਚੋਰ ਸਿਪਾਹੀ ਖੇਡਦੇ ਹੁੰਦੇ ਸੀ ਵੀ ਤੂੰ ਚੋਰ ਆ ਮੈਂ ਸਿਪਾਹੀ ਆ, ਤੇ ਬਣਦੇ ਥੋੜੀ ਹੁੰਦੇ ਆ ਉਹ ਵੱਡੇ ਹੋ ਕੇ ਵੀ ਜਿਹੜਾ ਚੋਰ ਜੋ ਚੋਰ ਬਣਦਾ ਚੋਰ ਬਣੂਗਾ, ਸਿਪਾਹੀ ਬਣੂਗਾ ਸਿਪਾਹੀ ਬਣੂਗਾ। ਹੈ ਉਹੀ ਖੇਡੀ ਜਾਂਦੇ ਨੇ, ਸੁਪਨਿਆਂ ਦੀ ਦੁਨੀਆ 'ਚ ਫਿਰਦੇ ਨੇ। ਕਰ ਲੋ, ਕੱਢ ਲੋ ਪੜਾਸਾਂ, ਕੋਈ ਗੱਲ ਨਹੀਂ, ਲੋਕ ਵੀ ਹੱਸਦੇ ਹੋਣਗੇ। ਸੋ ਇਸ ਕਰਕੇ ਮਾਨਯੋਗ ਹਾਈ ਕੋਰਟ ਨੇ ਹੁਣ ਸਪੀਕਰ ਸਾਹਿਬ ਇਜਾਜ਼ਤ ਦੇਤੀ ਕਿ ਦਰਿਆਵਾਂ ਦੇ ਵਿੱਚੋਂ ਵੀ, ਜਿਸ ਤਰ੍ਹਾਂ ਅਯਾਲੀ ਸਾਹਿਬ ਕਹਿੰਦੇ ਸੀਗੇ ਕਿ ਜਿਹੜੀ ਗੋਦਾਵਰੀ ਹੈ ਉਹ ਪੰਜਾਹ ਫੁੱਟ ਡੂੰਘੀ ਚੱਲ ਰਹੀ ਹੈ। ਪਹਿਲਾਂ ਇਹਨੂੰ ਮਾਈਨਿੰਗ ਚ ਮੰਨਦੇ ਸੀਗੇ ਜੀ, ਜੇ ਉੱਥੋਂ ਕੱਢਦੇ ਆ ਤਾਂ ਗਲ ਪੈਂਦੇ ਹੋ, ਮਾਈਨਿੰਗ ਕਰ ਲਈ, ਮਾਈਨਿੰਗ ਕਰ ਲਈ, ਨਹੀਂ ਕੱਢਦੇ ਡੀਸਿਲਟਿੰਗ ਕਿਉਂ ਨਹੀਂ ਕੀਤੀ? ਉਦੋਂ ਡੀਸਿਲਟਿੰਗ ਕਹਿਣ ਲੱਗ ਜਾਂਦੇ ਆ, ਅੱਖਰ ਜੇ ਬਦਲ ਲਏ ਅੰਗਰੇਜ਼ੀ ਦੇ, ਬਸ ਹੈਗਾ ਤਾਂ ਰੇਤਾ ਹੀ ਹੈ, ਪੰਜਾਬੀ 'ਚ ਕਹਿ ਲਓ ਰੇਤਾ ਹੀ ਹੈ। ਉਹ ਜਦੋਂ ਤਾਂ ਕੱਢਦੇ ਆ ਮਾਈਨਿੰਗ, ਜਦੋਂ ਨਹੀਂ ਕੱਢਦੇ ਡੀਸਿਲਟਿੰਗ ਕਿਉਂ ਨਹੀਂ ਕਰਦੇ? ਹੈ ਰੇਤਾ। ਪੜਾਇਆ ਨਹੀਂ ਗਿਆ ਨਾ ਉੱਥੇ, ਪੜਾਉਂਦੇ ਨਹੀਂ ਨਾ। ਹਾਂ, ਸੋ ਸਰ ਕਈ ਵਾਰੀ ਕੁਛ ਕੋਈ ਝਟਕਾ ਜਿਹੜਾ ਹੈ ਜਾਂ ਕੋਈ ਨੁਕਸਾਨ ਜ਼ਿੰਦਗੀਆਂ ਬਦਲ ਦਿੰਦਾ ਜੀ, ਬਹੁਤ ਵੱਡੇ ਸਬਕ ਦੇ ਜਾਂਦਾ ਹੈ ਕਈ ਵਾਰੀ ਨੁਕਸਾਨ ਕਿ ਅੱਗੇ ਤੋਂ ਕਿਵੇਂ ਬਚਣਾ ਹੈ। ਜਦੋਂ ਵੀ ਕੋਈ ਦਰਦਨਾਕ ਕੋਈ ਜਹਾਜ਼ ਦਾ ਕ੍ਰੈਸ਼ ਹੁੰਦਾ ਹੈ, ਉਹ ਤੋਂ ਬਾਅਦ ਉਹ ਜਿਹੜੇ ਸੇਫਟੀ ਵਾਲੇ ਨੇ ਉਹ ਆ ਕੇ ਇਹ ਦੇਖਦੇ ਨੇ ਕੀ ਘਾਟ ਰਹਿ ਗਈ ਤਾਂ ਕਿ ਅਗਲੇ ਜਹਾਜ਼ਾਂ 'ਚ ਨਾ ਹੋਵੇ। ਉਹ ਚਲੋ ਠੀਕ ਹੈ, ਜਾਨੀ ਨੁਕਸਾਨ ਬਹੁਤ ਹੋ ਜਾਂਦੇ ਨੇ, ਪਰ ਅਗਲੀਆਂ ਜਹਾਜ਼ਾਂ ਦੀਆਂ ਵੀ ਅਗਲੀਆਂ ਜਨਰੇਸ਼ਨਸ ਆਉਂਦੀਆਂ ਨੇ ਜੀ ਕਿ ਉਹਦੇ 'ਚ ਉਹ ਘਾਟ ਨਾ ਰਹੇ, ਉਹ 'ਚ ਆਹ ਘਾਟ ਨਾ ਰਹੇ, ਇਹਦਾ ਕਿਉਂ ਇੰਜਣ ਬੰਦ ਹੋਇਆ, ਇਹਦੀ ਇੱਥੋਂ ਪ੍ਰੈਸ਼ਰ ਕਿਵੇਂ ਲੀਕ ਹੋਇਆ, ਇੱਥੋਂ ਆ ਜਿਹੜਾ ਜੋ ਵੀ ਉਹਦੀਆਂ ਘਾਟਾਂ ਹੁੰਦੀਆਂ ਜੋ ਬਲੈਕ ਬਾਕਸ ਚੋਂ ਮਿਲਦੀਆਂ ਨੇ ਕਿ ਕੀ ਹੋਇਆ ਸੀ ਆਖਰੀ ਟਾਈਮ ਤੇ। ਇਸੇ ਤਰ੍ਹਾਂ ਹੀ ਸਰ ਇਹ ਇਹਨਾਂ ਹੜ੍ਹਾਂ ਤੋਂ ਬਹੁਤ ਸਿੱਖਿਆ ਅਸੀਂ ਲਵਾਂਗੇ ਕਿ ਕੀ ਹੋਇਆ, ਕਾਰਨ ਕੀ ਹੋਇਆ। ਇਹ ਨਾ ਕਹੋ ਭਗਵੰਤ ਮਾਨ ਨੇ ਲਿਆ ਤੇ ਉਹ ਤਾਂ ਫਿਰ ਹਿਮਾਚਲ ਚ ਭਗਵੰਤ ਮਾਨ ਗਿਆ। ਸੁੱਖੂ ਨਾਲ ਗੱਲ ਕਰੋ, ਕਿੱਥੇ ਕਿੱਥੇ ਕਿੰਨਾ ਬ- ਬ- ਉੱਥੇ ਬੰਨ੍ਹ ਟੁੱਟ ਗਏ, ਫਿਰ ਉਹਨਾਂ ਨੂੰ ਪੰਦਰਾਂ ਸੌ ਕਰੋੜ ਕਿਉਂ ਦਿੱਤਾ? ਸੋਲਾਂ ਸੌ ਸਾਨੂੰ, ਪੰਦਰਾਂ ਸੌ ਉਹਨਾਂ ਨੂੰ। ਆਇਆ ਤਾਂ ਮਤਲਬ ਲਗਭਗ ਓਨਾ ਹੀ ਹੈ ਫਿਰ।